ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋ ਚੁੱਕੀ ਹੈ ਔਰ ਰਾਮ ਲੱਲਾ ਅਯੋਧਿਆ ਦੇ ਵਿੱਚ ਆਪਣੇ ਸਥਾਨ ਤੇ ਵਿਰਾਜਮਾਨ ਹੋ ਚੁੱਕੇ ਹਨ। ਇਸ ਨੂੰ ਲੈ ਕੇ ਪ੍ਰਭੂ ਸ਼੍ਰੀ ਰਾਮ ਜੀ ਦੇ ਭਗਤਾਂ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ ਔਰ ਹਰ ਰਾਮ ਭਗਤ ਚਾਹੁੰਦਾ ਹੈ ਕਿ ਮੈਂ ਸਭ ਤੋਂ ਪਹਿਲਾਂ ਅਯੋਧਿਆ ਵਿੱਚ ਪਹੁੰਚਾਂ। ਭਾਰਤ ਸਰਕਾਰ ਵੱਲੋਂ ਅਨੇਕਾਂ ਰੇਲ ਗੱਡੀਆਂ ਦੀ ਵਿਵਸਥਾ ਕੀਤੀ ਗਈ ਹੈ। ਅੱਜ ਪਠਾਨਕੋਟ ਦੇ ਭਾਜਪਾ ਵਿਧਾਇਕ ਔਰ ਪ੍ਰਦੇਸ਼ ਭਾਜਪਾ ਦੇ ਸਾਬਕਾ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਨੇ ਵੀ ਆਪਣੇ ਸੰਗਠਨ ਦੇ ਸਾਥੀਆਂ ਨੂੰ ਨਾਲ ਲੈ ਕੇ ਪਠਾਨਕੋਟ ਵਿਖੇ ਰੇਲਵੇ ਦੇ ਉੱਚ ਅਧਿਕਾਰੀਆਂ ਨਾਲ ਇੱਕ ਅਹਿਮ ਬੈਠਕ ਕੀਤੀ ਔਰ ਉਹਨਾਂ ਨੇ ਰੇਲਵੇ ਦੇ ਅਧਿਕਾਰੀਆਂ ਨੂੰ ਇਹ ਅ, ਪ੍ਰਾਰਥਨਾ ਕੀਤੀ ਹੈ ਕਿ ਅਯੋਧਿਆ ਜਾਣ ਵਾਲੀ ਟ੍ਰੇਨਾਂ ਦੀ ਵਿਵਸਥਾ ਬਣਾਈ ਜਾਵੇ। ਗੱਲਬਾਤ ਦੌਰਾਨ ਅਸ਼ਵਨੀ ਸ਼ਰਮਾ ਨੇ ਜਾਣਕਾਰੀ ਦਿੱਤੀ ਕਿ ਨੌਂ ਤਰੀਕ ਨੂੰ ਚੱਕੀ ਬੈਂਕ ਰੇਲਵੇ ਸਟੇਸ਼ਨ ਤੋਂ ਪਹਿਲੀ ਟ੍ਰੇਨ ਅਯੋਧਿਆ ਲਈ ਰਵਾਨਾ ਹੋਵੇਗੀ।
ਹਾਂਜੀ ਸਰ, ਅਯੋਧਿਆ ਬੱਸ ਅ, ਜਿਹੜੀ ਰੇਲਵੇ ਤੋਂ ਟ੍ਰੇਨ ਜਾ ਰਹੀ ਹੈ, ਉਹਦੇ ਬਾਰੇ ਕੀ?
ਆਪ ਸਭ ਨੂੰ ਪਤਾ ਹੀ ਹੈ ਕਿ ਪੰਜ ਸੌ ਸਾਲਾਂ ਦੇ ਸੰਘਰਸ਼ ਤੋਂ ਬਾਅਦ ਭਗਵਾਨ ਰਾਮ ਦੀ ਜਨਮ ਸਥਲੀ ਅਯੋਧਿਆ 'ਚ ਭਗਵਾਨ ਰਾਮ ਜੀ ਦੇ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਔਰ ਭਵਯ ਮੰਦਿਰ ਦਾ ਨਿਰਮਾਣ ਹੋਇਆ ਔਰ ਜਿਹਦਾ ਉਦਘਾਟਨ ਦੇਸ਼ ਦੇ ਯਸ਼ਸਵੀ ਤੇਜਸਵੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੇ ਕਰ ਕਮਲਾਂ ਨਾਲ ਹੋਇਆ। ਔਰ ਉਹਦੇ ਉਸ ਕਾਰਜਕ੍ਰਮ ਦੇ ਅੰਦਰ ਦੇਸ਼ ਦੇ ਸੰਤ ਮਹਾਤਮਾ, ਅਲੱਗ-ਅਲੱਗ ਦਾਇਰਿਆਂ ਤੋਂ ਜੁੜੇ ਹੋਏ ਮਹਾਨੁਭਾਵ ਜਿਹੜੇ ਹੈ, ਉਹ ਸ਼ਾਮਿਲ ਹੋਏ ਔਰ ਦੇਸ਼ ਨਹੀਂ ਵਿਦੇਸ਼ ਦੇ ਅੰਦਰ ਵੀ ਰਾਮ ਭਗਤਾਂ ਲਈ ਬੜੀ ਖੁਸ਼ੀ ਦੀ ਗੱਲ ਹੈ। ਪਠਾਨਕੋਟ ਵਾ- ਜ਼ਿਲ੍ਹੇ ਲਈ ਵੀ ਬੜੀ ਖੁਸ਼ੀ ਦੀ ਗੱਲ ਹੈ ਕਿ ਸਭ ਦੀ ਇੱਛਾ ਹੈ ਕਿ ਅਯੋਧਿਆ ਦੇ ਅੰਦਰ ਜਾ ਕੇ ਅ, ਰਾਮ ਲਲਾ ਦੇ ਦਰਸ਼ਨ ਕੀਤੇ ਜਾਣ। ਉਹਦੇ ਤਹਿਤ ਨੌਂ ਤਰੀਕ ਨੂੰ ਵੀ ਸਵੇਰੇ ਸੱਤ ਵੱਜ ਕੇ ਪੰਜ ਮਿੰਟ ਤੇ ਪਠਾਨਕੋਟ ਚੱਕੀ ਬੈਂਕ ਕੈਂਟ ਤੋਂ ਜਿਹੜੀ ਹੈ ਉਹ ਟ੍ਰੇਨ ਚੱਲ ਰਹੀ ਹੈ। ਉਹਦੀ ਬੁਕਿੰਗ ਬਿਲਕੁਲ ਫੁੱਲ ਹੋ ਚੁੱਕੀ ਹੈ ਔਰ ਮੈਨੂੰ ਇਹ ਲੱਗਦਾ ਹੈ ਉਹਦੇ ਹੀ ਤਹਿਤ ਸਾਡੇ ਮਨਜੀਤ ਸਿੰਘ ਰਾਏ ਜੀ, ਗਰਗ ਸਾਹਿਬ, ਰਕੇਸ਼ ਜੀ, ਜ਼ਿਲ੍ਹਾ ਪ੍ਰਧਾਨ ਜੀ ਡਿਪਾਰਟਮੈਂਟ ਦੇ ਨਾਲ ਗੱਲਬਾਤ ਕਰਨ ਲਈ ਆਏ ਹੈ ਕਿ ਯਾਤਰੂਆਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਅਸੁ- ਅਸੁਵਿਧਾ ਨਾ ਹੋਏ। ਲੇਕਿਨ ਮੇਰੀ ਇੱਕ ਇਹ ਵੀ ਬੇਨਤੀ ਹੈ ਕਿ ਪੇਸ਼ੈਂਸ ਰੱਖਣੀ ਚਾਹੀਦੀ ਹੈ ਸਭ ਨੂੰ। ਕਾਰਨ ਇਹ ਹੈ ਕਿ ਜਾਣ ਵਾਲਿਆਂ ਦੀ ਸੰਖਿਆ ਬਹੁਤ ਹੈ, ਲੇਕਿਨ ਸੀਟਾਂ ਜਿਹੜੀਆਂ ਉਹ ਲਿਮਟਿਡ ਹੈ। ਪਹਿਲਾ ਜੱਥਾ ਨੌਂ ਨੂੰ ਜਾਏਗਾ, ਦੂਜਾ ਤੇਈ ਨੂੰ ਜਾਏਗਾ। ਉਸ ਤੋਂ ਬਾਅਦ ਵੀ ਉੱਪਰ ਅਸੀਂ ਲਿਖਿਆ ਹੈਗਾ ਕਿ ਟ੍ਰੇਨ ਪਠਾਨਕੋਟ ਨੂੰ ਵਿਸ਼ੇਸ਼ ਕਰਕੇ ਹੋਰ ਦਿੱਤੀ ਜਾਏ। ਇਸ ਕਰਕੇ ਭਾਜੜ ਨਾ ਪਾਈਏ, ਭਗਵਾਨ ਰਾਮ ਦੀ ਕਿਰਪਾ ਹੋਏਗੀ ਤੇ ਤੁਸੀਂ ਜ਼ਰੂਰ ਜਾਓਗੇ। ਮੈਂ ਆਪਣੇ ਜਿਹੜੇ ਅਧਿਕਾਰੀ ਅੱਜ ਇੱਥੇ ਬੈਠਕ ਲੈਣ ਆਏ ਆ, ਇਹਨਾਂ ਦਾ ਵੀ ਧੰਨਵਾਦ ਹੈ ਕਿ ਇਹਨਾਂ ਇਤਨੀ ਔਰ ਡਿਪਾਰਟਮੈਂਟ ਦੇ ਸਭ ਲੋਕ ਵੀ ਆਪ ਸਭ ਨੂੰ ਸੁਵਿਧਾ ਦੇ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਹੋਏ, ਇਹਦਾ ਧਿਆਨ ਰੱਖਣਗੇ। ਜੈ ਸ਼੍ਰੀ ਰਾਮ।
ਜੀ ਸਰ।
ਜੈ ਸ਼੍ਰੀ ਰਾਮ। ਬਾਈ ਤਰੀਕ ਨੂੰ ਜਿਹੜੀ ਅਯੋਧਿਆ ਵਿੱਚ ਸਾਡੇ ਭਗਵਾਨ ਰਾਮ ਆਪਣੇ ਘਰ ਬਿਰਾਜਮਾਨ, ਪੰਜ ਸੌ ਸਾਲ ਬਾਅਦ ਆਪਣੇ ਘਰ ਬਿਰਾਜਮਾਨ ਹੋਏ ਨੇ ਔਰ ਉਹਨਾਂ ਦੇ ਦਰਸ਼ਨਾਂ ਵਾਸਤੇ ਪੂਰਾ ਦੇਸ਼ ਪੂਰੀ ਤਰ੍ਹਾਂ ਤਿਆਰ ਹੈ ਔਰ ਹਰ ਵਿਅਕਤੀ ਚਾਹੁੰਦਾ ਵੀ ਅਸੀਂ ਉਹਦੇ ਦਰਸ਼ਨ ਕਰੀਏ। ਇਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਇਹਦੀ ਵਿਵਸਥਾ ਕੀਤੀ ਹੈ ਔਰ ਟ੍ਰੇਨਾਂ ਚਲਾਈਆਂ, ਜਿਹੜੀ ਕਿ ਪਹਿਲੀ ਟ੍ਰੇਨ ਨੌਂ ਤਰੀਕ ਨੂੰ ਸਵੇਰੇ ਸੱਤ ਵਜੇ ਪੂਰੇ ਪਠਾਨਕੋਟ ਕੈਂਟ ਸਟੇਸ਼ਨ ਤੋਂ ਚਲੇਗੀ ਔਰ ਉਹਦੇ ਵਾਸਤੇ ਅੱਜ ਰੇਲਵੇ ਦੇ ਸਾਰੇ ਅਧਿਕਾਰੀਆਂ ਨਾਲ ਬੈਠਕ ਸੀ। ਉਹਦੀ ਵਿਵਸਥਾ ਵਾਸਤੇ, ਉਹਦੇ ਖਾਣੇ ਪੀਣੇ ਵਾਸਤੇ, ਉਹਦੇ ਠਹਿਰਾਅ ਵਾਸਤੇ ਵੀ ਕਿਸ ਤਰ੍ਹਾਂ ਕੇ ਯਾਤਰੀ ਜਾਣਗੇ ਔਰ ਦਰਸ਼ਨ ਕਰਕੇ ਵਾਪਸ ਆਉਣਗੇ, ਉਹਦੇ ਵਾਸਤੇ ਅੱਜ ਦੀ ਬੈਠਕ ਅਸੀਂ ਬੁਲਾਈ ਸੀ ਰੇਲਵੇ ਆਪਣਾ ਅਧਿਕਾਰੀਆਂ ਨਾਲ ਔਰ ਬੜੀ ਅੱਛੀ ਬੈਠਕ ਹੋਈ ਹੈ। ਇੱਕ ਟ੍ਰੇਨ ਜਿਹੜੀ ਹੈ ਪਠਾਨਕੋਟੋਂ ਨੌਂ ਤਰੀਕ ਜਾ ਰਹੀ ਹੈ ਔਰ ਦੂਸਰੀ ਤੇਈ ਤਰੀਕ ਜਾ ਰਹੀ ਹੈ, ਲੇਕਿਨ ਜਾਣ ਵਾਲਿਆਂ ਦਾ ਹਜੂਮ ਬਹੁਤ ਹੈ। ਹਰ ਵਿਅਕਤੀ ਚਾਹੁੰਦਾ ਮੈਂ ਦਰਸ਼ਨ ਕਰਾਂ, ਸੰਖਿਆ ਵੱਧਦੀ ਜਾਇਆ ਕਰਦੀ ਹੈ। ਇਸ ਕਰਕੇ ਪ੍ਰਯਾਸ ਕਰ ਰਹੇ ਹਾਂ ਵੀ ਇੱਕ ਦੀ ਟ੍ਰੇਨ ਹੋਰ ਮਿਲ ਜੇ ਔਰ ਸਭ ਲੋਕ ਉੱਥੇ ਭਗਵਾਨ ਰਾਮ ਦੇ ਦਰਸ਼ਨ ਕਰ ਸਕਣ।